ਜੀ।
ਸੋ ਇਹ ਸੀਗੇ ਮੰਨੂ ਭਾਜੀ, ਬੁੱਕਸ ਮਾਰਕੀਟ ਦੇ ਨੇੜੇ ਇਹਨਾਂ ਦਾ ਹੋਲਸੇਲ ਦਾ ਕੰਮ ਹੈ। ਚਾਹੇ ਕਾਟਨ ਦੀ ਡੋਰ ਚਾਹੀਦੀ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦਾ ਪਤੰਗ ਚਾਹੀਦਾ ਹੋਵੇ। ਸੋ ਮੰਨੂ ਭਾਜੀ, ਜੇ ਸਰੋਤੇ ਤੁਹਾਡੇ ਕੋਲ ਆਉਣ, ਤੁਹਾਡੀ ਵੀਡੀਓ ਸ਼ੇਅਰ ਕਰਕੇ ਤੁਹਾਨੂੰ ਦਿਖਾਣ, ਤੇ ਉਹਦੇ ਲਈ ਕੋਈ ਸਪੈਸ਼ਲ ਡਿਸਕਾਊਂਟ ਹੈ?
ਹਾਂਜੀ ਹਾਂਜੀ, ਜਿਹੜੇ ਤੁਹਾਡੀ ਵੀਡੀਓ ਆਪਣੇ ਸ਼ੇਅਰ ਕਰਨਗੇ, ਲਾਈਕ ਕਰਨਗੇ, ਹਾਂਜੀ, ਉਹਨਾਂ ਲਈ ਅਸੀਂ ਡਿਸਕਾਊਂਟ, ਸਪੈਸ਼ਲ ਡਿਸਕਾਊਂਟ ਦਵਾਂਗੇ। ਮਤਲਬ ਕਿ ਪੂਰੀ ਮਾਰਕੀਟ 'ਚ ਉੱਦਾਂ ਦਾ ਡਿਸਕਾਊਂਟ ਨਹੀਂ ਮਿਲੂਗਾ, ਛੋਟੇ ਤੋਂ ਲੈ ਕੇ ਵੱਡੇ ਤੱਕ। ਤੇ ਡੋਰ ਅਸੀਂ ਕੋਟਨ ਦੀ ਦਵਾਂਗੇ, ਬਹੁਤ ਵਧੀਆ ਡੋਰ ਆ, ਬਾਰਾਂ ਤਾਰ, ਸੋਲਾਂ ਤਾਰ, ਨੌਂ ਤਾਰ ਭਾਂਡੇ ਦੀ ਵਰਧਮਾਨ ਦੀ। ਤੇ ਕੋਟਨ ਦੇ ਵਿੱਚ ਗੱਟੂ ਲੈਣੇ ਆ, ਕੋਟਨ ਇੰਡੀਅਨ ਇੰਡੀਅਨ ਧਾਗਾ, ਉਹ ਵੀ ਕੋਟਨ ਆ ਔਰ ਇੰਡੀਅਨ ਧਾਗਾ ਹੋਊਗਾ, ਗੱਟੂ ਤੇ ਲਪੇਟਿਆ ਹੋਊਗਾ ਸਿਰਫ, ਨਾ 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 ਨਾ, China ਬੈਨ ਆ ਜੀ, ਪੂਰੀ ਤਰ੍ਹਾਂ ਪੂਰੀ ਤਰ੍ਹਾਂ China ਬੈਨ ਆ।
ਮਤਲਬ China ਨਹੀਂ ਹੋਊਗਾ?
ਕੋਟਨ ਮਿਲ ਜੂਗਾ, ਗੱਟੂ 'ਚ ਲਪੇਟਿਆ। ਫਿਰ ਵੱਡੇ ਪਤੰਗ ਆ, ਦੇਖੋ ਪਾਕਿਸਤਾਨੀ ਡਿਜ਼ਾਈਨ ਆ, ਵੱਡੇ ਪਤੰਗ, ਬਟ ਇਸ ਤੋਂ ਵੀ ਵੱਡੇ ਆ, ਮਤਲਬ ਕਿ ਇਸ ਤੋਂ ਵੀ ਵੱਡੇ ਮਿਲ ਜਾਣਗੇ। ਇਹ ਚਾਰ ਫੁੱਟ ਦੇ ਆ, ਇਸ ਤੋਂ ਬਾਅਦ ਸੱਤ ਫੁੱਟ, ਅੱਠ ਫੁੱਟ ਦੇ ਅਲੱਗ-ਅਲੱਗ ਡਿਜ਼ਾਈਨ ਤੇ ਬਹੁਤ ਵਧੀਆ ਵੈਰਾਈਟੀ ਆ।
ਹੂੰ
ਠੀਕ ਹੈ ਜੀ। ਇੱਕ ਇਹਦੀ ਬਹੁਤ ਡਿਮਾਂਡ ਆ, ਇੱਕ ਵਾਈਟ ਪਤੰਗ ਦੀ ਬਹੁਤ ਡਿਮਾਂਡ ਆ, ਵਾਈਟ ਪਤੰਗ ਦੀ ਬਹੁਤ ਡਿਮਾਂਡ ਆ, ਬੱਚੇ ਬਹੁਤ ਖੁਸ਼ ਹੋ ਕੇ ਲੈਂਦੇ ਆ।
ਹੂੰ ਹੂੰ
ਫਿਰ ਆਪਣੇ ਲੁਧਿਆਣੇ 'ਚ ਤੁਹਾਨੂੰ ਪਤਾ ਲੋਕਾਂ ਦਾ ਦਿਲ ਵੱਡਾ ਤੇ ਪਤੰਗ ਵੀ ਵੱਡੇ ਉਡਾਉਂਦੇ ਆ।
ਹੂੰ
ਵੱਡੇ ਪਤੰਗ ਤੁਸੀਂ ਦੇਖ ਸਕਦੇ ਹੋ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਆ।
ਹੂੰ ਹੂੰ
ਮੱਛੀ ਮਿਲ ਜੂਗੀ ਰਾਮਪੁਰ ਦੀ, ਇਹ ਬਹੁਤ ਚੱਲ ਰਹੀ ਹੈ।
ਹੂੰ
ਫਿਰ ਇਹ ਰਾਮਪੁਰ ਦੇ ਵੱਡੇ ਪਤੰਗ, ਹਾਂਜੀ ਹਾਂਜੀ, ਵੱਡੇ, ਇਹ ਵੀ ਬਹੁਤ ਚੱਲ ਰਹੇ ਆ।
ਇਹਦਾ ਵੱਡਾ ਬੜਾ ਵੱਡਾ ਪਤੰਗ ਹੈ। ਹੂੰ
ਫਿਰ ਪਾਕਿਸਤਾਨੀ ਡਿਜ਼ਾਈਨ ਆ ਰਹੇ ਆ ਜਿਹਦੀ ਜ਼ਿਆਦਾ ਮੰਗ ਆ। ਹੁਣ ਰਾਮਪੁਰ ਦੇ ਵਿੱਚ ਤੁਸੀਂ ਆਹ ਦੇਖ ਲਓ, ਆਹ ਛਪੇ ਹੋਏ ਪਤੰਗ ਆ, ਜਿੱਦਾਂ ਛਪੇ ਹੋਏ ਪ੍ਰਿੰਟਿੰਗ ਵਾਲੇ, ਇਹਦੀ ਬਹੁਤ ਡਿਮਾਂਡ ਆ।
ਹੂੰ ਅੱਛਾ, ਇਹ ਇਹ ਰਾਮਪੁਰ ਤੋਂ ਬਣ ਕੇ ਆਉਂਦੇ ਨੇ?
ਹਾਂਜੀ, ਯੂਪੀ ਦੇ ਰਾਮਪੁਰ ਤੋਂ।
ਅੱਛਾ,
ਇੱਕ ਨਵੀਂ ਵੈਰਾਈਟੀ ਆਈ ਆ ਮਟਕਾ ਡੇਢ ਤਾਵੇ ਦਾ, ਇਹ ਬਹੁਤ ਜ਼ਿਆਦਾ ਚੱਲ ਰਿਹਾ।
ਹੂੰ
ਠੀਕ ਹੈ ਜੀ। ਇੱਕ ਸੱਪ ਆਇਆ, ਬੱਚੇ, ਹਾਂਜੀ ਹਾਂਜੀ
ਇਹਦੇ 'ਚ ਵੀ ਸੱਪ ਆ ਗਿਆ। ਬੰਬਾ 'ਚ ਤਾਂ ਸੁਣਿਆ ਸੀ ਸੱਪ ਆ ਗਿਆ ਜੀ, ਇਹਦੇ 'ਚ ਵੀ ਸੱਪ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਸੋ city home ਤੇ ਤੁਹਾਡਾ ਸਵਾਗਤ ਹੈ। ਸੋ ਲੋਹੜੀ ਦਾ ਮੌਸਮ ਆ ਗਿਆ, ਪਤੰਗਾਂ ਦੀ ਬਹਾਰ, ਜੋ ਪਤੰਗਾਂ ਨੂੰ ਪਿਆਰ ਕਰਨ ਵਾਲੇ ਲੋਕ ਨੇ, ਇਹ ਤਿਉਹਾਰ ਨੂੰ ਪਿਆਰ ਕਰਨ ਲੋਕ ਨੇ, ਉਹਨਾਂ ਲਈ ਅੱਜ ਖੁਸ਼ਖਬਰੀ ਹੈ ਵੀ ਲੁਧਿਆਣੇ ਅਸੀਂ ਹੋਲਸੇਲਰ ਨੇ ਮੰਨੂ ਭਾਜੀ, ਬੁੱਕਸ ਮਾਰਕੀਟ ਦੇ ਵਿੱਚ ਇਹਨਾਂ ਦੀ ਸ਼ਾਪ ਹੈ। ਸੋ ਇਹਨਾਂ ਦੀ ਦੁਕਾਨ ਤੇ ਆਏ ਆ, ਨਵੀਂ ਵੈਰਾਈਟੀ ਆਈ ਹੈ, ਨਵੇਂ ਪਤੰਗ ਆਏ ਨੇ, ਬਾਕੀ ਇਹ ਦੱਸਣਗੇ। ਮੰਨੂ ਜੀ, ਤੁਹਾਡਾ ਸਵਾਗਤ ਹੈ city home ਤੇ।
ਨਮਸਕਾਰ ਜੀ।
ਇਹ ਕਿਹੜੇ ਕਿਹੜੇ ਹੁਣ ਇਸ ਵਾਰ ਤੁਸੀਂ ਪਤੰਗਾਂ ਦਾ ਕੰਮ ਕਰਦੇ ਹੋ, ਤੁਸੀਂ ਹੋਲਸੇਲਰ ਹੋ ਪਤੰਗਾਂ ਦੇ, ਕੋਈ ਇਸ ਵਾਰ ਕਿਹੋ ਜਿਹੀ ਲੋਕਾਂ ਦਾ ਰੁਝਾਨ ਕੀ ਹੈ, ਕਿੱਦਾਂ ਦਾ ਲੱਗ ਰਿਹਾ ਵੀ ਲੋਕ ਤਿਉਹਾਰ ਨੂੰ ਲੈ ਕੇ ਕਿੰਨੇ ਕੁ ਖੁਸ਼ ਨੇ ਔਰ ਕਿੰਨੀ ਕੁ ਤੁਹਾਡੀ ਸੇਲ ਹੋ ਰਹੀ ਹੈ, ਕਿੰਨੇ ਕੁ ਗਾਹਕ ਅੱਗੇ ਨਾਲੋਂ ਵਧੇ ਨੇ, ਕੀ ਸਿਸਟਮ ਚੱਲ ਰਿਹਾ?
ਕੰਮ ਤਾਂ ਵਧੀਆ ਚੱਲ ਰਿਹਾ ਜੀ, ਸਾਰਾ ਕੁਝ ਠੀਕ ਹੈ।
ਹੂੰ
ਛੁੱਟੀਆਂ ਪੈਣ ਕਰਕੇ ਸ- ਸਰਕਾਰ ਨੇ ਛੁੱਟੀਆਂ ਹੋਰ ਅੱਗੇ ਕਰਤੀਆਂ, ਉਹਦੇ ਕਰਕੇ ਬੱਚੇ ਪਤੰਗ ਉਡਾ ਰਹੇ ਆ ਵਧੀਆ।
ਹੂੰ ਹੂੰ ਹੂੰ
ਤੇ ਇਸ ਵਾਰ ਸਗੋਂ ਇਹ ਵੀ ਮੌਸਮ ਵੀ ਵਧੀਆ ਸਾਥ ਦੇ ਰਿਹਾ, ਧੁੱਪ ਨਿਕਲ ਰਹੀ ਆ।
ਹੂੰ ਹੂੰ
ਪਤੰਗ ਇੱਦਾਂ ਜੀ, ਪਤੰਗ ਬੱਚੇ ਰਾਮਪੁਰ ਦੇ ਪਤੰਗ ਆ ਰਹੇ ਆ, ਫਿਰ ਪਾਕਿਸਤਾਨੀ ਡਿਜ਼ਾਈਨ ਆ ਰਹੇ ਆ ਜਿਹਦੀ ਜ਼ਿਆਦਾ ਮੰਗ ਆ।
ਹੂੰ ਹੂੰ
ਹੁਣ ਰਾਮਪੁਰ ਦੇ ਵਿੱਚ ਤੁਸੀਂ ਆਹ ਦੇਖ ਲਓ, ਆਹ ਛਪੇ ਹੋਏ ਪਤੰਗ ਆ, ਜਿੱਦਾਂ ਛਪੇ ਹੋਏ ਪ੍ਰਿੰਟਿੰਗ ਵਾਲੇ, ਇਹਦੀ ਬਹੁਤ ਡਿਮਾਂਡ ਆ।
ਹੂੰ ਅੱਛਾ, ਇਹ ਇਹ ਰਾਮਪੁਰ ਤੋਂ ਬਣ ਕੇ ਆਉਂਦੇ ਨੇ?
ਹਾਂਜੀ, ਯੂਪੀ ਰਾਮਪੁਰ ਤੋਂ।
ਅੱਛਾ।
ਠੀਕ ਹੈ ਜੀ। ਇੱਕ ਇਹਦੀ ਬਹੁਤ ਡਿਮਾਂਡ ਆ, ਇੱਕ ਵਾਈਟ ਪਤੰਗ ਦੀ ਬਹੁਤ ਡਿਮਾਂਡ ਆ, ਵਾਈਟ ਪਤੰਗ ਦੀ ਬਹੁਤ ਡਿਮਾਂਡ ਆ, ਬੱਚੇ ਬਹੁਤ ਖੁਸ਼ ਹੋ ਕੇ ਲੈਂਦੇ ਆ।
ਹੂੰ ਹੂੰ
ਫਿਰ ਆਪਣੇ ਲੁਧਿਆਣੇ 'ਚ ਤੁਹਾਨੂੰ ਪਤਾ ਲੋਕਾਂ ਦਾ ਦਿਲ ਵੱਡਾ ਤੇ ਪਤੰਗ ਵੀ ਵੱਡੇ ਉਡਾਉਂਦੇ ਆ।
ਹੂੰ
ਵੱਡੇ ਪਤੰਗ ਤੁਸੀਂ ਦੇਖ ਸਕਦੇ ਹੋ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਆ।
ਹੂੰ ਹੂੰ
ਮੱਛੀ ਮਿਲ ਜੂਗੀ ਰਾਮਪੁਰ ਦੀ, ਇਹ ਬਹੁਤ ਚੱਲ ਰਹੀ ਆ।
ਹੂੰ
ਫਿਰ ਇਹ ਰਾਮਪੁਰ ਦੇ ਵੱਡੇ ਪਤੰਗ, ਹਾਂਜੀ ਹਾਂਜੀ ਵੱਡੇ, ਇਹ ਵੀ ਬਹੁਤ ਚੱਲ ਰਹੇ ਆ।
ਇਹਦਾ ਵੱਡਾ ਬੜਾ ਵੱਡਾ ਪਤੰਗ ਹੈ।
ਇੱਕ ਨਵੀਂ ਵੈਰਾਈਟੀ ਆਈ ਆ ਮਟਕਾ ਡੇਢ ਤਾਵੇ ਦਾ, ਇਹ ਬਹੁਤ ਜ਼ਿਆਦਾ ਚੱਲ ਰਿਹਾ।
ਹੂੰ
ਠੀਕ ਹੈ ਜੀ। ਇੱਕ ਇਹ ਸੱਪ ਆਇਆ ਬੱਚੇ।
ਇਹਦੇ 'ਚ ਵੀ ਸੱਪ ਆ ਗਿਆ।
ਹਾਂਜੀ ਹਾਂਜੀ
ਬੰਬਾ 'ਚ ਤਾਂ ਸੁਣਿਆ ਸੀ ਸੱਪ ਆ ਗਿਆ ਜੀ, ਇਹਦੇ 'ਚ ਵੀ ਸੱਪ ਆ ਗਿਆ।
ਹਾਂਜੀ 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 ਸੱਪ ਦੀ ਵੈਰਾਈਟੀ ਆਈ ਆ, ਬਹੁਤ ਚੱਲ ਰਹੀ ਆ।
ਹੂੰ ਹੂੰ ਹੂੰ
ਫਿਰ ਵੱਡੇ ਪਤੰਗ ਆ ਦੇਖੋ, ਪਾਕਿਸਤਾਨੀ ਡਿਜ਼ਾਈਨ ਆ, ਵੱਡੇ ਪਤੰਗ, ਬਟ ਇਸ ਤੋਂ ਵੀ ਵੱਡੇ ਆ,
ਹੂੰ
ਮਤਲਬ ਕਿ ਇਸ ਤੋਂ ਵੀ ਵੱਡੇ ਮਿਲ ਜਾਣਗੇ। ਇਹ ਚਾਰ ਫੁੱਟ ਦੇ ਆ, ਇਸ ਤੋਂ ਬਾਅਦ ਸੱਤ ਫੁੱਟ, ਅੱਠ ਫੁੱਟ ਦੇ ਅਲੱਗ-ਅਲੱਗ ਡਿਜ਼ਾਈਨ ਤੇ ਬਹੁਤ ਵਧੀਆ ਵੈਰਾਈਟੀ ਆ।
ਹੂੰ ਹੂੰ
ਫਿਰ ਪੰਨੀ ਦੇ ਵਿੱਚ ਪੰਨੀ ਦੇ ਵਿੱਚ ਮੱਛੀ ਚੱਲਦੀ ਵੀ ਆ, ਪੰਨੀ ਦੇ ਵਿੱਚ ਆ ਕਿਆ ਇਹ ਵੈਰਾਈਟੀ ਆ ਦੇਖੋ ਜੀ, ਤਿਰੰਗਾ ਹਿੰਦੁਸਤਾਨ ਦਾ ਡਿਜ਼ਾਈਨ ਆ ਤਿਰੰਗੇ ਦਾ, ਬਹੁਤ ਜ਼ਿਆਦਾ ਜਿਹਨੂੰ ਕਿ ਮੰਗ ਆ, ਬਹੁਤ ਜ਼ਿਆਦਾ ਮੰਗ ਆ ਇਹਨਾਂ ਦੀ।
ਹੂੰ ਇਹ ਪਲਾਸਟਿਕ ਦੇ ਪੇਪਰ ਦੇ ਵਿੱਚ ਨੇ, ਹਨਾ?
ਇਹ ਪਲਾਸਟਿਕ ਦੇ ਪੇਪਰ ਦੇ ਵਿੱਚ ਆ।
ਹੂੰ
ਹਾਂਜੀ, ਇਹ ਲੋਕੀ ਧੁੰਦਾਂ ਧਾਂਦਾਂ ਪੈਂਦੀਆਂ ਵੀ ਨਾ, ਇਹ ਉਡਾਉਂਦੇ ਆ, ਇਹ ਪੱਟਦੇ ਨਹੀਂ ਆ।
ਹੂੰ ਹੂੰ
ਹਰ ਬੱਚਾ ਪਲਾਸਟਿਕ ਦੇ ਪਤੰਗ ਜ਼ਰੂਰ ਲੈ ਕੇ ਜਾਂਦਾ।
ਤੇ ਮੰਨੂ ਜੀ, ਜਿਵੇਂ ਹੁਣ ਧੁੰਦ ਦਾ ਮੌਸਮ ਚੱਲ ਰਿਹਾ ਹੈ, ਇਹਦੇ 'ਚ ਕੋਈ ਫਰਕ ਪਿਆ ਸੇਲ ਨੂੰ?
ਹਾਂਜੀ ਹਾਂਜੀ ਫਰਕ ਤਾਂ ਹੈਗਾ ਵਾ, ਜਿੱਦਾਂ ਹੁਣ ਧੁੰਦ ਗਿਆਰਾਂ ਬਾਰਾਂ ਵਜੇ ਜਾ ਕੇ ਹਟਦੀ ਹੈ, ਠੀਕ ਹੈ ਨਾ ਜੀ, ਤੇ ਥੋੜ੍ਹਾ ਬਹੁਤਾ ਫਰਕ ਤਾਂ ਪਿਆ ਹੀ ਰਿਹਾ ਜੀ।
ਹੂੰ ਹੂੰ
ਕਿੱਥੇ ਹੁਣ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਦੀ ਗੱਲ, ਚਲੋ ਰੈਗੂਲਰ ਗਾਹਕ ਚੱਲਦਾ ਪਿਆ, ਹੁਣ ਗਾਹਕ ਦੋ ਚਾਰ ਘੰਟੇ ਦਾ ਰਹਿ ਗਿਆ।
ਹੁਣ ਜਿਵੇਂ ਹੁਣ ਆਪਣੇ ਇੱਥੇ ਮਕਰ ਸੰਕ੍ਰਾਂਤੀ ਹੈ, ਲੋਹੜੀ ਹੈ, ਉਹ ਲੁਧਿਆਣਾ ਬੈਲਟ ਦੇ ਵਿੱਚ ਬੜਾ ਪਤੰਗ ਚੱਲਦਾ। ਹੁਣ ਅੰਮ੍ਰਿਤਸਰ ਜਿਵੇਂ ਬਸੰਤ ਹੁੰਦੀ ਹੈ, ਬਸੰਤ ਤੇ ਜ਼ਿਆਦਾ ਚੱਲਦਾ, ਦੂਜੇ ਸ਼ਹਿਰਾਂ ਦੇ ਵਿੱਚ ਮਤਲਬ ਅਲੱਗ-ਅਲੱਗ ਟ੍ਰੈਡੀਸ਼ਨ ਨੇ। ਤੇ ਇਹ ਸਾਰਾ ਸਾਲ ਤੁਹਾਡੇ ਕੋਲ ਪਤੰਗ ਮਿਲਦੇ ਨੇ ਕਿ ਕੋਈ ਟਾਈਮ ਹੁੰਦਾ ਪਤੰਗਾਂ ਦਾ?
ਇਹ ਇੱਦਾਂ ਜੀ, ਸਾਲ ਆਪਣਾ ਜਿੱਦਾਂ ਲੋਹੜੀ ਆਪਣੇ ਇੱਥੇ ਲੁਧਿਆਣੇ 'ਚ ਅਤੇ ਅੰਮ੍ਰਿਤਸਰ 'ਚ ਲੋਹੜੀ ਲੱਗਦੀ ਹੈ, ਬਾਕੀ ਸਾਰੇ ਪੰਜਾਬ 'ਚ ਬਸੰਤ ਲੱਗਦੀ ਹੈ।
ਹੂੰ ਹੂੰ
ਠੀਕ ਹੈ ਜੀ। ਬਸੰਤ ਆ ਫਰਵਰੀ ਮਹੀਨੇ, ਉਦੋਂ ਤੱਕ ਬਸੰਤ ਤੱਕ ਪੂਰੇ ਪੰਜਾਬ ਦਾ ਐਡਾਂ, ਮਤਲਬ ਕਿ ਆਪਣੇ ਲਾ ਲਓ ਜਲੰਧਰ, ਸੰਗਰੂਰ, ਧੂਰੀ, ਸੁਨਾਮ, ਉੱਥੋਂ ਦੇ ਗਾਹਕ ਬਸੰਤ ਲਈ ਆਉਂਦੇ ਆ, ਬਠਿੰਡਾ ਲਾ ਲਓ, ਫਿਰੋਜ਼ਪੁਰ ਲਾ ਲਓ।
ਹੂੰ ਹੂੰ
ਅਤੇ ਉਸ ਤੋਂ ਬਾਅਦ ਫਿਰ ਗਰਮੀਆਂ 'ਚ ਪੰਦਰਾਂ ਅਗਸਤ ਰੱਖੜੀ, ਉਦੋਂ ਦੋ ਮਹੀਨੇ ਉਦੋਂ ਪਤੰਗ ਉੱਡਦੇ ਆ।
ਮਤਲਬ ਨੇੜੇ ਨੇੜੇ ਹੀ ਹੈ, ਮਤਲਬ ਜਨਵਰੀ ਤੋਂ ਸ਼ੁਰੂ ਹੋ ਜਾਂਦਾ ਤੇ ਮਾਰਚ ਅਪ੍ਰੈਲ ਤੱਕ ਜਾਂਦਾ ਕੰਮ।
ਹਾਂਜੀ ਹਾਂਜੀ, ਜਨਵਰੀ ਤੋਂ ਸ਼ੁਰੂ ਹੋ ਕੇ ਫਰਵਰੀ ਮਾਰਚ ਤੱਕ।
ਹੂੰ ਹੂੰ
ਉਸ ਤੋਂ ਬਾਅਦ ਜੀ ਸ਼ੁਰੂ ਹੋਣਾ ਜਦੋਂ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਜੂਨ ਜੁਲਾਈ ਦੀਆਂ, ਉਹ ਉਸ ਤੋਂ ਲੈ ਕੇ ਰੱਖੜੀ ਤੱਕ।
ਹੂੰ ਤੇ ਕੀ ਲੱਗਦਾ ਇਸ ਵਾਰ ਲੋਹੜੀ ਫਿਰ ਕਿੱਦਾਂ, ਠੀਕ ਹੈ, ਸੇਲ ਠੀਕ ਚੱਲ ਰਹੀ ਹੈ?
ਹਾਂਜੀ ਹਾਂਜੀ, ਵਧੀਆ ਵਧੀਆ ਜੀ, ਬਹੁਤ ਬਹੁਤ ਬਹੁਤ।
ਲੋਕਾਂ 'ਚ ਉਤਸ਼ਾਹ ਉਤਸ਼ਾਹ ਕਿੰਨਾ ਕੁ ਹੈ? ਹੋਰ ਕੋਈ ਮੰਨੂ ਭਾਜੀ, ਹੋਰ ਕੋਈ ਵੈਰਾਈਟੀ ਕੋਈ ਨਵੀਂ ਆਈ ਹੈ ਕੋਈ?
ਹਾਂਜੀ, ਵਰਾਇਟੀਆਂ ਤਾਂ ਬਹੁਤ ਆ ਭਾਜੀ, ਵਰਾਇਟੀ।
ਹਾਂ, ਕੋਈ ਆਪਾਂ ਨੂੰ ਸਰੋਤਿਆਂ ਨੂੰ ਦਿਖਾ ਦਈਏ ਵੀ ਇਸ ਵਾਰ ਦੀ ਜਿਹੜੀ ਨਵੀਂ ਵੈਰਾਈਟੀ ਜਿਹੜੀ ਤੁਹਾਡੇ ਕੋਲ ਮਿਲ ਸਕਦੀ ਹੈ, ਵੀ ਉਹ ਲੋਕ ਕਹਿਣ ਵੀ ਮੰਨੂ ਭਾਜੀ ਕੋਲ ਜਾ ਕੇ ਲੈ ਕੇ ਆਣੀ ਹੈ ਜੀ।
ਹਾਂਜੀ ਹਾਂਜੀ, ਮੇਰੇ ਕੋਲ ਮੇਰੇ ਕੋਲ ਮਟਕਾ ਮਿਲ ਜੂਗਾ ਜੀ, ਠੀਕ ਹੈ ਜੀ, ਮਟਕਾ ਮਿਲ ਜੂਗਾ, ਮਟਕਾ ਵੱਡੇ ਪਤੰਗ 'ਚ ਮਟਕਾ ਮਿਲ ਜੂਗਾ, ਪਰਾ ਮਿਲ ਜੂਗਾ, ਮੱਛੀ ਮਿਲ ਜੂਗੀ, ਸੱਪ ਮਿਲ ਜੂਗਾ, ਠੀਕ ਹੈ ਜੀ।
ਹੂੰ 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 ਹੂੰ
ਛੱਜ ਹਰ ਤਰ੍ਹਾਂ ਦੇ ਡਿਜ਼ਾਈਨ 'ਚ ਮਿਲ ਜਾਣਗੇ, ਪਾਕਿਸਤਾਨੀ ਡਿਜ਼ਾਈਨ 'ਚ ਮਿਲ ਜਾਣਗੇ, ਪੂੰਛਲ 'ਚ ਮਿਲ ਜਾਣਗੇ।
ਹੂੰ
ਵਰਾਇਟੀ ਤਾਂ ਬਹੁਤ ਆ ਜੀ, ਵਰਾਇਟੀ ਤਾਂ ਜਿੰਨੀ ਗਿਣਾਈਏ।
ਇਹ ਕੀ ਚੀਜ਼ ਹੈ ਵਾਲੀ ਇਹ?
ਇਹ ਮਟਕਾ ਜੀ, ਇਹ ਪੰਨੀ ਵਾਲਾ ਮਟਕਾ ਵਾ।
ਅੱਛਾ, ਇਹ ਮਟਕਾ।
ਬਾਕੀ ਛੋਟੀਆਂ ਵਰਾਇਟੀਆਂ ਜਾਂ ਬੱਚਿਆਂ ਵਾਲੀਆਂ, ਬੱਚੇ ਵੀ ਛੋਟੇ ਛੋਟੇ ਬੱਚੇ ਆਉਂਦੇ ਆ, ਉਹਨਾਂ ਲਈ ਵੱਖਰੀ ਵਰਾਇਟੀ ਆ ਜੀ।
ਹੂੰ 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 ਉਹਨਾਂ ਲਈ ਛੋਟੇ ਪਤੰਗ ਨੇ।
ਵਰਾਇਟੀ ਤਾਂ ਬਹੁਤ ਤਰ੍ਹਾਂ ਦੀ ਆ। ਹਾਂਜੀ ਹਾਂਜੀ, ਛੋਟੇ ਪਤੰਗ ਉਹਨਾਂ ਲਈ ਹਰ ਹਰ ਇੱਕ ਸਾਈਜ਼ ਦਾ ਪਤੰਗ ਆ, ਹਰ ਇੱਕ ਉਮਰ, ਵੱਡੀ ਉਮਰ ਤੋਂ ਲੈ ਕੇ ਛੋਟੀ ਉਮਰ ਤੱਕ ਜਿਹੜਾ ਮਰਜ਼ੀ ਪਤੰਗ ਲੈ ਲਓ, ਹਰ ਬੱਚਾ ਉਡਾ ਸਕਦਾ, ਹਰ ਵੱਡਾ ਉਡਾ ਸਕਦਾ।
ਹੂੰ ਇਹ ਲੁਧਿਆਣੇ ਸ਼ਹਿਰ ਦੇ ਵਿੱਚ ਕੋਈ ਲੋਕਲ ਬ੍ਰੈਂਡ ਵੀ ਬਣਦਾ ਕੋਈ? ਲੁਧਿਆਣੇ ਸ਼ਹਿਰ ਦੇ ਵਿੱਚ ਕੋਈ ਮੈਨੂਫੈਕਚਰਿੰਗ ਹੁੰਦੀ ਹੈ, ਪਤੰਗ ਬਣਦੇ ਨੇ?
ਉਹ ਛੋਟੇ ਛੋਟੇ ਪਤੰਗ ਬਣਦੇ ਆ ਜੀ ਬੱਚਿਆਂ ਦੇ।
ਤੁਸੀਂ ਤੁਸੀਂ ਵੀ ਬਣਾਉਂਦੇ ਹੋ?
ਹਾਂਜੀ ਹਾਂਜੀ, ਛੋਟੇ ਪਤੰਗ ਬਣਦੇ ਆ।
ਅੱਛਾ, ਉਹ ਛੋਟੇ ਪਤੰਗ ਤੁਸੀਂ ਆਪ ਹੀ ਬਣਾ ਲੈਂਦੇ ਹੋ।
ਹਾਂਜੀ, ਆ ਦਿਖਾਈ ਫਿਰ ਵੀ ਦਿਖਾਈ, ਢਾਈ ਵਾਲੀ ਬੜੀ
कौन से भाई वाली कोई नहीं तो
ਇੱਕ ਦੀ ਤੱਬੀ ਦਿਖਾ ਦਿਓ।
ਸੋ ਤੁਹਾਨੂੰ ਛੋਟੇ ਪਤੰਗ ਦਿਖਾਉਂਦੇ ਆ ਜੀ ਬੱਚਿਆਂ ਲਈ, ਜੋ ਸਪੈਸ਼ਲ ਬਣਵਾਏ ਜਾਂਦੇ ਨੇ
ये वाली
ਹਾਂਜੀ, ਮੱਛੀ ਦਿਖਾ ਦਿਓ।
ਵੀ ਬੱਚਿਆਂ ਦੀ ਡਿਮਾਂਡ ਦੇ ਉੱਤੇ। ਕਾਰਟੂਨ ਵਗੈਰਾ ਇਹਦੇ ਤੇ ਪ੍ਰਿੰਟ ਨੇ।
ਇਹ ਇਹ ਪਤੰਗ ਲੁਧਿਆਣੇ ਬਣਦੇ ਆ, ਛੋਟੇ ਪ੍ਰਿੰਟ, ਇਹਦੇ 'ਚ ਬੱਚਿਆਂ ਦੇ ਪ੍ਰਿੰਟ ਮਿਲ ਜਾਣਗੇ, ਠੀਕ ਹੈ ਜੀ, ਛੋਟੇ ਅਲੱਗ ਅਲੱਗ।
ਹਾਂ, ਕਾਰਟੂਨ ਪ੍ਰਿੰਟ ਨੇ। ਹਾਂ, ਮਤਲਬ ਅਲੱਗ-ਅਲੱਗ ਤਰ੍ਹਾਂ ਦੇ ਕਾਰਟੂਨ ਜੋ ਲੋਕ ਬੱਚੇ ਦੇਖਦੇ ਨੇ, ਉਹ ਇੱਥੇ ਪ੍ਰਿੰਟ ਹੋਏ ਹੋਏ ਨੇ।
ਹਾਂਜੀ ਹਾਂਜੀ ਹਾਂਜੀ, ਹਰ ਤਰ੍ਹਾਂ ਦਾ ਕਾਰਟੂਨ ਮਿਲ ਜੂਗਾ ਜੀ ਬੱਚਿਆਂ ਦੇ ਡਿਜ਼ਾਈਨ ਲਈ। ਫਿਰ ਇੱਦਾਂ ਦੇ ਪ੍ਰਿੰਟ ਮਿਲ ਜਾਣਗੇ, ਇਹ ਸਾਰੇ ਲੋਕਲ ਲੁਧਿਆਣੇ 'ਚ ਬਣਦੇ ਆ, ਠੀਕ ਹੈ ਜੀ।
ਹੂੰ ਹੂੰ ਹੂੰ
ਫਿਰ ਛੋਟੀ ਵਰਾਇਟੀ ਇੱਕ ਦੋ ਰੁਪਏ ਵਾਲੀ ਬੱਚਿਆਂ ਲਈ, ਮਤਲਬ ਕਿ ਹਰ ਇੱਕ ਉਮਰ ਦੇ ਲਈ, ਮਤਲਬ ਕਿ ਪਤੰਗ ਹੈਗਾ ਵਾ, ਕੋਈ ਵੀ ਉਡਾ ਸਕਦਾ, ਛੋਟੇ ਤੋਂ ਲੈ ਕੇ ਵੱਡੇ ਤੱਕ। ਅਤੇ ਡੋਰ ਅਸੀਂ ਕੋਟਨ ਦੀ ਦੇਵਾਂਗੇ, ਬਹੁਤ ਵਧੀਆ ਡੋਰ ਆ, ਬਾਰਾਂ ਤਾਰ, ਸੋਲਾਂ ਤਾਰ, ਨੌ ਤਾਰ ਭਾਂਡੇ ਦੀ, ਵਰਧਮਾਨ ਦੀ।
ਸੋ
ਅਤੇ ਕੋਟਨ ਦੇ ਵਿੱਚ ਗੱਟੂ ਲੈਣੇ ਆ, ਕੋਟਨ ਇੰਡੀਅਨ ਇੰਡੀਅਨ ਧਾਗਾ, ਉਹ ਵੀ ਕੋਟਨ ਆ ਔਰ ਇੰਡੀਅਨ ਧਾਗਾ ਹੋਊਗਾ, ਗੱਟੂ 'ਤੇ ਲਪੇਟਿਆ ਹੋਊਗਾ ਸਿਰਫ।
ਮਤਲਬ China ਨਹੀਂ ਹੋਊਗਾ।
ਨਾ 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 ਨਾ, China ਬੈਨ ਆ ਜੀ ਪੂਰੀ ਤਰ੍ਹਾਂ, ਪੂਰੀ ਤਰ੍ਹਾਂ China ਬੈਨ ਆ।
ਹੂੰ ਹੂੰ
ਕੋਟਨ ਮਿਲ ਜੂਗਾ, ਗੱਟੂ 'ਚ ਲਪੇਟਿਆ ਧਾਗਾ, ਜਿੱਦਾਂ ਬਾਰਾਂ ਤਾਰ ਬਰੇਲੀ ਦੀ ਆਉਂਦੀ ਹੈ ਚਰਖੀ ਦੇ। ਬੱਚੇ ਹੁਣ ਕਈ ਗੱਟੂ ਮੰਗਦੇ ਆ, ਉਹਨਾਂ ਨੂੰ ਨਹੀਂ ਸਮਝ ਹੈਗੀ, ਫਿਰ ਉਹ ਚਰਖੀ ਵਾਲੀ ਆਈਟਮ ਅਸੀਂ ਗੱਟੂ 'ਚ ਲਪੇਟ ਕੇ ਦਿੰਦੇ ਆ, ਬੱਚਾ ਵੀ ਖੁਸ਼ ਹੋ ਜਾਂਦਾ ਅਤੇ ਨਾਲੇ ਧਾਗੇ ਦੀ ਸੇਲ ਹੋ ਜਾਂਦੀ ਹੈ।
ਹੂੰ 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 ਕਿਉਂਕਿ ਉਹਨਾਂ ਨੂੰ ਉਹ ਪੈ ਗਈ ਨਾ ਆਦਤ ਵੀ ਪਹਿਲਾਂ ਗੱਟੂ ਨਾਲ ਚੱਲਦੇ ਸੀ ਉਹ, ਤਾਂ ਕਰਕੇ ਉਹ ਤੁਹਾਡੇ ਤੋਂ ਸਪੈਸ਼ਲ ਮੰਗਦੇ ਹੋਣੇ।
ਗੱਟੂ ਦੀ, ਹਾਂਜੀ ਹਾਂਜੀ, ਗੱਟੂ, ਹਾਂਜੀ ਹਾਂਜੀ, ਗੱਟੂ ਦੀ ਆਦਤ ਪਈ ਨਾ, ਉਹ ਗੱਟੂ ਦੇ ਵਿੱਚ ਆਪਾਂ ਧਾਗੇ ਦੀ ਡੋਰ ਲਪੇਟ ਕੇ ਦੇ ਦਿੰਦੇ ਹਾਂ।
ਹੂੰ ਹੂੰ ਪਰ ਇਹ ਹੈ ਵੀ ਚਲੋ ਸਰਕਾਰ ਨੇ ਸਖਤੀ ਕੀਤੀ ਹੈ ਵੀ China ਦੀ ਡੋਰ ਨਹੀਂ ਆ ਰਹੀ, ਉਹਦਾ ਲੋਕਾਂ ਨੂੰ ਬੈਨੀਫਿਟ ਹੀ ਹੈ ਵੈਸੇ।
ਸਗੋਂ ਵਧੀਆ ਜੀ, ਵਧੀਆ ਵਧੀਆ ਜੀ। ਦੇਖੋ ਕਿੰਨੇ ਕਾਰੀਗਰ ਆ ਜਿਹੜੇ ਪਹਿਲਾਂ ਆਪਣੀ ਰੋਜੀ ਰੋਟੀ ਕਮਾਉਂਦੇ ਸੀ, ਸੱਤ ਅੱਠ ਸੌ ਰੁਪਏ ਦਿਹਾੜੀ ਬਣਾਉਂਦੇ ਸੀ, ਅੱਜ ਕੋਈ ਰਕਸ਼ਾ ਚਲਾ ਰਿਹਾ, ਕੋਈ ਚਾਹ ਦਾ ਕੰਮ ਕਰ ਰਿਹਾ, ਕੋਈ ਦਿਹਾੜੀ ਕਰ ਰਿਹਾ।
ਹੂੰ ਹੂੰ
ਉਹ ਸਾਰੇ ਮਤਲਬ ਕਿ ਇਹਨੇ ਚਾਈਨਾ ਡੋਰ ਨੇ ਕੰਮ ਖਰਾਬ ਕਰਤਾ।
ਹੂੰ
ਮਤਲਬ ਕਿ ਪਹਿਲਾਂ ਲੋਕੀ ਤਿੰਨ ਤਿੰਨ ਮਹੀਨੇ ਪਹਿਲਾਂ ਡੋਰ ਸਤਵਾ ਕੇ ਰੱਖ ਲੈਂਦੇ ਸੀ, ਉਹ ਸਾਰੇ ਕੰਮ ਹੁਣ ਖਤਮ ਹੋ ਗਏ ਸੀ। ਆ ਹੁਣ ਚਲੋ ਵਧੀਆ ਸਰਕਾਰ ਨੇ ਸਖਤੀ ਕੀਤੀ ਆ, ਕੋਟਨ ਦੀ ਡੋਰ ਦਾ ਦੌਰ ਫੇਰ ਆ ਗਿਆ, ਇਹ ਵਿਕ ਰਹੀ ਆ, ਵਧੀਆ ਵਿਕ ਰਹੀ ਆ।
ਪਰ ਮੰਨੂ ਭਾਜੀ, ਜਿਵੇਂ ਪਹਿਲਾਂ ਦਰੇਸੀ ਦੇ ਏਰੀਏ 'ਚ ਜਾਂਦੇ ਸੀ ਆਪਾਂ, ਉੱਥੇ ਡੋਰਾਂ ਵਾਲੇ ਨਜ਼ਰ ਆਉਂਦੇ ਸੀ ਆਪਾਂ ਨੂੰ ਸੂਤਦੇ ਆ, ਪਰ ਅੱਜ ਕੱਲ੍ਹ ਨਹੀਂ, ਅੱਜ ਕੱਲ੍ਹ ਘਟ ਗਿਆ ਟ੍ਰੈਂਡ।
ਹਾਂਜੀ ਹਾਂਜੀ, ਉਹ ਸਾ ਸਾਡਾ ਹੀ ਅੱਡਾ ਸੀ ਜੀ ਉੱਥੇ।
ਅੱਛਾ, ਉਹ ਟ੍ਰੈਂਡ ਘਟ ਗਿਆ।
ਉਹ ਟ੍ਰੈਂਡ ਉਹੀ ਉਹਦੇ ਚਾਈਨਾ ਡੋਰ ਕਰਕੇ ਘਟਿਆ।
ਹਾਂ।
ਹੁਣ ਸਰਕਾਰ ਨੇ ਸਖਤੀ ਕੀਤੀ ਆ ਵਧੀਆ, ਆਪਣੇ ਸੀ ਪੀ ਸਾਹਿਬ ਲੁਧਿਆਣਾ ਨੇ ਵਧੀਆ, ਮਤਲਬ ਕਿ ਚਾਈਨਾ ਡੋਰ ਵਾਲੇ ਜਿਹੜੇ ਵੇਚਦੇ ਆ ਜਾਂ ਉਡਾਉਂਦੇ ਆ, ਉਹਨਾਂ ਨੂੰ ਪਕੜ ਹੋ ਰਹੀ ਉਹਨਾਂ ਦੀ।
ਹੂੰ ਹੂੰ ਤੇ ਹੁਣ ਵੀ ਕਿਤੇ ਲੁਧਿਆਣੇ ਸ਼ਹਿਰ 'ਚ ਇਦਾਂ ਦੇ ਅੱਡੇ ਲੱਗੇ ਹੋਏ ਨੇ ਜਿਵੇਂ ਜਿੱਥੇ ਡੋਰ ਸੂਤਦੇ ਨੇ?
ਹਾਂਜੀ, ਦਰੇਸੀ ਦੇ ਅੰਦਰ ਲੱਗੇ ਆ।
ਹਜੇ ਵੀ ਲੱਗੇ ਹੋਏ ਦਰੇਸੀ ਦਾ?
ਹਾਂਜੀ ਹਾਂਜੀ ਹਾਂਜੀ, ਦਰੇਸੀ ਦੇ ਅੰਦਰ ਲੱਗੇ, ਮਿਲ ਜਾਣਗੇ ਤੁਹਾਨੂੰ ਦਰੇਸੀ ਦੇ ਅੰਦਰ।
ਹੂੰ
ਡੋਰ ਸੂਤ ਰਹੇ ਆ ਲੋਕੀ, ਸਤਵਾ ਰਹੇ ਆ ਡੋਰ ਸਾਰੇ।
ਹੂੰ
ਮਤਲਬ ਕਿ ਇੱਧਰ ਦੁਸਹਿਰਾ ਗਰਾਊਂਡ ਮਿਲ ਜੂਗਾ ਅੱਡਾ, ਬੱਸ ਸਟੈਂਡ ਲੱਗਾ ਅੱਡਾ, ਉੱਥੇ ਮਿਲ ਜਾਣਗੇ ਤੁਹਾਨੂੰ।
ਹੂੰ
ਬਾਕੀ ਜ਼ਿਆਦਾ ਕੰਮ ਬਰੇਲੀ ਤੋਂ ਆਉਂਦਾ ਜੀ, ਬਰੇਲੀ ਤੋਂ ਆ ਰਹੀ ਡੋਰ ਯੂਪੀ 'ਚ।
ਕੋਈ ਡੋਰ ਹੈ? ਹੂੰ ਆਹ ਕੋਟਨ ਦੀ ਰਹੀ ਹੈ।
ਕੋਟਨ ਦੀ, ਕੋਟਨ ਦੀ, ਸਾਰੀ ਕੋਟਨ ਦੀ।
ਤੇ ਕੋਈ ਡੋਰਾਂ ਦਾ ਕੋਈ ਅਮ, ਅ, ਦੇਖਣ ਨੂੰ ਮਿਲ ਸਕਦੇ ਗੱਟੂ ਵਗੈਰਾ, ਉਹ ਦਿਖਾ ਦਈਏ ਜੀ।
ਹਾਂਜੀ ਹਾਂਜੀ
ਸੋ ਇਹ ਸੀਗੇ ਮੰਨੂ ਭਾਜੀ, ਬੁੱਕਸ ਮਾਰਕੀਟ ਦੇ ਨੇੜੇ ਇਹਨਾਂ ਦਾ ਹੋਲਸੇਲ ਦਾ ਕੰਮ ਹੈ। ਅ, ਚਾਹੇ ਕਾਟਨ ਦੀ ਡੋਰ ਚਾਹੀਦੀ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦਾ ਪਤੰਗ ਚਾਹੀਦਾ ਹੋਵੇ। ਸੋ ਮੰਨੂ ਭਾਜੀ, ਜੇ ਅ, ਸਰੋਤੇ ਤੁਹਾਡੇ ਕੋਲ ਆਉਣ, ਤੁਹਾਡੀ ਵੀਡੀਓ ਸ਼ੇਅਰ ਕਰਕੇ ਤੁਹਾਨੂੰ ਦਿਖਾਣ, ਤੇ ਉਹਨੂੰ ਉਹਦੇ ਲਈ ਕੋਈ ਸਪੈਸ਼ਲ ਡਿਸਕਾਊਂਟ ਹੈ?
ਹਾਂਜੀ ਹਾਂਜੀ, ਜਿਹੜੇ ਤੁਹਾਡੀ ਵੀਡੀਓ ਡਿਸ ਆਪਣੇ ਸ਼ੇਅਰ ਕਰਨਗੇ, ਲਾਈਕ ਕਰਨਗੇ, ਹਾਂਜੀ, ਉਹਨਾਂ ਲਈ ਅਸੀਂ ਡਿਸਕਾਊਂਟ, ਸਪੈਸ਼ਲ ਡਿਸਕਾਊਂਟ ਦੇਵਾਂਗੇ।
ਹੂੰ ਹੂੰ ਹੂੰ
ਮਤਲਬ ਕਿ ਪੂਰੀ ਮਾਰਕੀਟ 'ਚ ਉੱਦਾਂ ਦਾ ਡਿਸਕਾਊਂਟ ਨਹੀਂ ਮਿਲੂਗਾ, ਜਿੰਨੀ ਵੱਧ ਤੋਂ ਵੱਧ ਲੈਸ ਹੋਊਗੀ ਕਰਕੇ ਦੇਵਾਂਗੇ।
ਸੋ ਮੰਨੂ ਭਾਈ ਦਾ ਕਹਿਣਾ ਵੀ ਵੀਡੀਓ ਸ਼ੇਅਰ ਕਰੋ ਤੇ ਲਾਈਕ ਕਰੋ, ਇਹਨਾਂ ਨੂੰ ਦਿਖਾਓ ਤੇ ਵੱਧ ਤੋਂ ਵੱਧ ਡਿਸਕਾਊਂਟ ਪਾਓ।
ਬਾਰਾਂ ਤਾਰ ਮਿਲ ਜੂਗੀ ਜੀ, ਠੀਕ ਹੈ ਜੀ। ਬਾਰਾਂ ਤਾਰ ਬਰੇਲੀ ਦੀ ਹੈ, ਬਹੁਤ ਬਹੁਤ ਵਧੀਆ ਡੋਰ ਆ। ਇਹਦੇ ਨਾਲ ਤੁਸੀਂ ਤਿੰਨ ਤਾਵਾ, ਛੇ ਤਾਵਾ, ਸੱਤ ਫੁੱਟ, ਅੱਠ ਫੁੱਟ ਤੱਕ ਪਤੰਗ ਉਡਾ ਸਕਦੇ, ਵੱਡਾ ਪਤੰਗ।
ਮਤਲਬ ਵੱਡਾ ਪਤੰਗ, ਜ਼ੋਰਦਾਰ ਪਤੰਗ ਵੀ ਉੱਡ ਸਕਦਾ ਇਹਦੇ।
ਹਾਂਜੀ ਹਾਂਜੀ, ਆਰਾਮ ਨਾਲ। ਇਸ ਤੋਂ ਬਾਅਦ ਜੇ ਬੱਚਿਆਂ ਵਾਸਤੇ ਤੁਸੀਂ ਲੈਣੀ ਆ, ਮਤਲਬ ਕਿ ਵੱਡਾ ਪਤੰਗ ਨਹੀਂ ਉਡਾਉਂਦੇ, ਉਹਨਾਂ ਲਈ ਨੌ ਤਾਰ ਮਿਲ ਜੂਗੀ।
ਹੂੰ
ਇੰਡੀਅਨ ਸਾਰੀ ਕੋਟਨ ਦੀ ਡੋਰ ਆ, ਧਾਗਾ ਉਹਦੇ ਲਈ ਬਹੁਤ ਵਧੀਆ। ਜੇ ਛੋਟੇ ਪਤੰਗ ਉਡਾਣੇ ਆ, ਬਹੁਤ ਵਧੀਆ ਡੋਰ ਆ। ਜੇ ਉਸ ਤੋਂ ਛੋਟੇ ਬੱਚਿਆਂ ਲਈ ਉਡਾਣੇ ਆ, ਉਹਨਾਂ ਲਈ ਛੇ ਤਾਰੀ ਥ੍ਰੈਡ ਕੋਟਨ ਦੀ ਡੋਰ ਆ, ਉਹਨਾਂ ਲਈ ਹੈ ਜਿਹੜੇ ਛੋਟੇ ਬੱਚੇ ਆ, ਠੀਕ ਹੈ ਜੀ। ਉਸ ਤੋਂ ਵੀ ਛੋਟੇ ਬੱਚੇ ਆਉਂਦੇ ਆ, ਉਹਨਾਂ ਲਈ ਵੀ ਸਾਡੇ ਕੋਲ ਵੈਰਾਈਟੀ ਆ।
ਇਹ ਕੀ ਚੀਜ਼ ਹੈ ਵਾਲੀ?
ਹਾਂਜੀ, ਇਹ ਇੰਡੀਅਨ ਧਾਗਾ ਵਾ ਕੋਟਨ ਦਾ ਬੱਚਿਆਂ ਲਈ।
ਹੂੰ ਕੀ ਨਾਮ ਹੈ ਇਹਦਾ?
ਇਹ ਗੋ ਇੰਡੀਆ ਗੋ ਮਿਲ ਜੂਗੀ, ਨਿਊ ਇੰਡੀਆ ਮਿਲ ਜੂਗੀ, ਬਲੈਕ ਪੈਂਥਰ ਮਿਲ ਜੂਗੀ, ਸ਼ਕਤੀ ਮਿਲ ਜੂਗੀ।
ਅੱਛਾ, ਗੋ ਇੰਡੀਆ ਗੋ।
ਇਹ ਸਾਰੇ ਇੰਡੀਅਨ ਧਾਗੇ ਆ, ਕੋਟਨ ਦਾ ਧਾਗਾ ਵਾ, ਠੀਕ ਹੈ ਜੀ। ਕੋਟਨ ਦਾ ਧਾਗਾ ਵਾ ਔਰ ਇੰਡੀਆ 'ਚ ਬਣ ਰਿਹਾ ਵਾ। ਜਿਹੜੇ ਬੱਚੇ ਗੱਟੂ ਮੰਗਦੇ ਆ ਚਾਈਨਾ ਡੋਰ ਵਾਲੇ, ਚਾਈਨਾ ਡੋਰ ਤਾਂ ਬੈਨ ਹੋ ਗਈ ਆ, ਉਹਦੀ ਥਾਂ ਤੇ ਕੰਪਨੀ ਨੇ ਧਾਗੇ ਦੀ ਡੋਰ ਗੱਟੂ ਤੇ ਲਪੇਟ ਕੇ ਪੇਸ਼ ਕੀਤੀ ਆ ਔਰ ਬਹੁਤ ਵਧੀਆ ਰਿਸਪੌਂਸ ਆ, ਵਧੀਆ ਚੱਲ ਰਹੀ ਔਰ ਡੋਰ ਵੀ ਵਧੀਆ ਵਾ, ਕੋਈ ਸ਼ਿਕਾਇਤ ਨਹੀਂ ਇਹਦੀ ਵੀ ਬੱਚੇ।
ਇਹ ਕਿਹੜੀ ਹੈ?
ਹਾਂਜੀ ਹਾਂਜੀ, ਇਹ ਸ਼ਕਤੀ ਆ, ਕੋਈ ਇਹ ਨਹੀਂ ਕਹਿ ਸਕਦਾ ਇਹ ਧਾਗਾ ਵਾ ਜੀ, ਕੋਈ ਬੱਚੇ ਨੂੰ ਕਿਸੇ ਨੂੰ ਨੁਕਸਾਨ ਨਹੀਂ ਹੋਊਗਾ। ਆਹ ਦੇਖੋ, ਇਹ ਧਾਗਾ ਡੋਰ ਆ, ਧਾਗਾ ਡੋਰ ਆ, ਇਦਾਂ ਧਾਗੇ ਦੇ ਵੱਲ ਪਰੇ ਨਿਕਲ ਜਾਣਗੇ। ਧਾਗਾ ਡੋਰ ਆ, ਬੱਚੇ ਨੂੰ ਕੋਈ ਨੁਕਸਾਨ ਨਹੀਂ ਹੋਊਗਾ ਜੀ। ਬੇਝਿਜਕ ਆ ਕੇ ਆਪਣੇ ਬੱਚਿਆਂ ਲਈ ਤੁਸੀਂ ਡੋਰ ਲੈ ਸਕਦੇ ਹੋ। ਕੋਟਨ ਦਾ ਥ੍ਰੈਡ ਆ ਔਰ ਕੰਪਨੀ ਦਾ ਮਾਲ ਆ, ਸਾਰਾ ਮਾਲ ਕੰਪਨੀ ਦਾ ਹੋਊਗਾ, ਵਰਧਮਾਨ ਦਾ, ਕੋਈ ਮਤਲਬ ਕਿ ਲੋਕਲ ਬ੍ਰਾਂਡ ਨਹੀਂ ਹੋਊਗਾ, ਸਾਰੇ ਕੰਪਨੀ ਦਾ ਮਾਲ ਹੋਊਗਾ।
ਮਤਲਬ ਇਹਦਾ ਫਾਇਦਾ ਵਾ ਬੱਚਿਆਂ ਦੇ ਨਾਲ ਨਾਲ ਆਮ ਲੋਕਾਂ ਨੂੰ ਵੀ ਵੀ ਆ ਸਕਦੀ, ਕਿਉਂਕਿ ਉਹ China ਡੋਰ ਟੁੱਟਦੀ ਨਹੀਂ ਸੀ।
ਹਾਂ ਹਾਂਜੀ ਹਾਂਜੀ, ਆਰਾਮ ਨਾਲ।
ਅਮੂਮਨ ਸੜਕ ਤੇ ਜਾਂਦੇ ਹੋਏ ਜਦੋਂ ਸਕੂਟਰ ਤੇ ਬੰਦਾ ਵਹੀਕਲ ਤੇ ਜਾਂਦਾ ਸੀ ਨਾ, ਉਹਨੂੰ ਬੜਾ ਨੁਕਸਾਨ ਹੋਇਆ ਕਈਆਂ ਨੂੰ।
China ਡੋਰ ਟੁੱਟਦੀ ਨਹੀਂ। ਹਾਂਜੀ,
ਇਹਦੇ ਨਾਲ ਇਹ ਹੈ ਵੀ ਟੁੱਟ ਜਾਂਦੀ ਹੈ ਡੋਰ ਇਹ।
ਇਹ ਡੋਰ ਇਹ ਡੋਰ ਤੁਸੀਂ ਮੰਨ ਲਓ ਕਿਸੇ ਨਾਲ ਅੜ ਵੀ ਜਾਂਦੀ ਆ, ਮੰਨ ਲਓ ਕਿਸੇ ਨਾਲ ਅੜ ਜਾਂਦੀ ਆ, ਮਿੰਟ 'ਚ ਟੁੱਟ ਜੂਗੀ, ਮਿੰਟ 'ਚ ਟੁੱਟ ਜੂਗੀ।
ਹਾਂ, ਟੁੱਟ ਜਾਂਦੀ।
ਆਹ ਦੇਖੋ।
ਚਲੋ, ਇਹ ਤੁਹਾਨੂੰ ਡੋਰਾਂ ਵੀ ਦਿਖਾਈਆਂ, ਪਤੰਗ ਵੀ ਦਿਖਾਏ। ਤੇ ਜਿਹੜੇ ਵੀ ਅ, ਸਰੋਤੇ ਨੇ, ਕਿਸੇ ਨੇ ਪਤੰਗ ਉਡਾਉਣ ਦੇ ਸ਼ੌਕੀਨ ਨੇ ਜਾਂ ਤਿਉਹਾਰ ਮਨਾਉਣ ਦੇ ਸ਼ੌਕੀਨ ਨੇ, ਉਹ ਮੰਨੂ ਭਾਈ ਦੀ ਦੁਕਾਨ ਬੁੱਕਸ ਮਾਰਕੀਟ ਆ ਕੇ ਇਹਨਾਂ ਕੋਲ ਆਉਣ ਤੇ ਸਾਡੀ ਵੀਡੀਓ ਸ਼ੇਅਰ ਕਰਨ ਤੇ ਵੱਧ ਤੋਂ ਵੱਧ ਡਿਸਕਾਊਂਟ ਇਹਨਾਂ ਨੇ ਤੁਹਾਡੇ ਨਾਲ ਵਾਅਦਾ ਕੀਤਾ। ਤੇ ਮੰਨੂ ਭਾਜੀ ਕੋਲ ਆਓ, ਵੀਡੀਓ ਸ਼ੇਅਰ ਕਰਕੇ ਤੇ ਡਿਸਕਾਊਂਟ ਪਾਓ। ਠੀਕ ਹੈ ਜੀ ਮੰਨੂ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਨੂੰ ਟਾਈਮ ਦੇਣ ਲਈ।
ਠੀਕ ਹੈ ਜੀ, ਠੀਕ ਹੈ ਭਾਜੀ, ਮਿਹਰਬਾਨੀ, thank you.
ਧੰਨਵਾਦ, ਧੰਨਵਾਦ। ਸੋ ਇੱਦਾਂ ਦੀ ਅਪਡੇਟ ਲਈ ਤੁਹਾਡੇ ਨਾਲ ਜੁੜੇ ਰਵਾਂਗੇ। ਕੈਮਰਾਮੈਨ ਰਕੇਸ਼ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।